ਸਤਿ ਸ਼੍ਰੀ ਅਕਾਲ ਜੀ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਬਿਮਾਰੀਆਂ ਤੇ ਬੇਰੁਜ਼ਗਾਰੀਆਂ, ਸੋ ਇਹ ਦੋਨੋਂ ਚੀਜ਼ਾਂ ਬੰਦੇ ਨੂੰ ਨਿਚੋੜ ਕੇ ਰੱਖ ਦਿੰਦੀਆਂ ਨੇ। ਇਸੇ ਮੁੱਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਤੁਹਾਨੂੰ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਇਹਨਾਂ ਦੋਨਾਂ ਚੀਜ਼ਾਂ ਦਾ ਇਲਾਜ ਕਰ ਰਹੇ ਨੇ, ਬਿਮਾਰੀਆਂ ਤੇ ਬੇਰੁਜ਼ਗਾਰੀਆਂ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਵੈਦ ਸਰਦਾਰ ਮਲਕੀਤ ਸਿੰਘ ਜੀ, ਤੇ ਆਪਾਂ ਇਹਨਾਂ ਦੇ ਨਾਲ ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਠਾਕ ਹੈ ਜੀ?
ਹਾਂਜੀ, ਠੀਕ।
ਹਾਂਜੀ, ਸੋ ਬਹੁਤ ਵਧੀਆ ਇੱਕ ਇਹ ਤੁਸੀਂ ਕੰਮ ਕਰ ਰਹੇ ਹੋ, ਜੋ ਦਵਾਈਆਂ ਆਪਣਾ ਆਯੁਰਵੈਦਿਕ ਦਵਾਈਆਂ ਨੇ ਤੁਸੀਂ ਬਣਾ ਰਹੇ ਹੋ, ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਇਹ, ਅਤੇ ਤੁਸੀਂ ਬੇਰੁਜ਼ਗਾਰੀਆਂ ਦੀ ਵੀ ਗੱਲ ਕਰਦੇ ਆ, ਇਹ ਦੋਨੇ ਗੱਲਾਂ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਓ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਭਾਈ ਅਮਰਜੀਤ ਸਿੰਘ ਦਾ ਬੜਾ ਧੰਨਵਾਦ ਕਰਦਾ, ਧੀਮਾਨ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਰੂਬਰੂ ਹੋਣ ਦਾ। ਔਰ ਜੋ ਇਹਨਾਂ ਨੇ ਤੁਹਾਨੂੰ ਹੁਣੇ ਦੱਸਿਆ ਬਈ ਬਿਮਾਰੀਆਂ ਔਰ ਬੇਰੁਜ਼ਗਾਰੀਆਂ, ਇਹ ਬਹੁਤ ਹੀ ਅੱਜ ਦਾ ਮਾਹੌਲ ਹੀ ਇਹੋ ਜਿਹਾ ਚੱਲ ਰਿਹਾ, ਬੇਰੁਜ਼ਗਾਰ ਬਹੁਤ ਹੋ ਰਿਹਾ ਹੈ, ਬਿਮਾਰ ਬਹੁਤ ਹੋ ਰਿਹਾ ਹੈ। ਉਹਨਾਂ ਦੇ ਉੱਤੇ ਮੈਂ ਸੋਚਿਆ, ਕਈ ਵਾਰੀ ਸੋਚਿਆ, ਪਰ ਮੈਨੂੰ ਇਸ ਟਾਈਮ ਇਸ ਪੋਜੀਸ਼ਨ ਤੇ ਆ ਗਿਆ ਵੀ ਮੈਂ ਕੁਝ ਬੇਰੁਜ਼ਗਾਰਾਂ ਦਾ ਭਲਾ ਕਰਾਂ। ਉਹਦੇ ਵਿੱਚ ਇਸ ਤਰ੍ਹਾਂ ਵੀ ਜਿੱਦਾਂ ਬੇਰੁਜ਼ਗਾਰ ਲੋਕ ਹੈ, ਜਾਂ ਉਹ ਬੱਚੇ ਆ, ਜਾਂ ਕੋਈ ਪੰਜਾਹ ਜਾਂ ਸੱਠ ਸਾਲ ਦਾ ਬੰਦਾ ਫੌਜ ਤੋਂ ਰਿਟਾਇਰ ਆ, ਜਾਂ ਕਿਤੇ ਵੀ ਰਿਟਾਇਰ, ਉਹ ਮੇਰੇ ਨਾਲ ਜੁੜ ਸਕਦਾ। ਉਹ ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਵੀ ਅਸੀਂ ਆਪਣੀ ਫਾਰਮੇਸੀ ਦੇ ਆਊਟਲੈਟ ਖੋਲ੍ਹ ਰਹੇ ਆ ਹਰ ਸ਼ਹਿਰ ਦੇ ਵਿੱਚ, ਔਰ ਉਹਨਾਂ ਨੂੰ ਜੇ ਬੱਚੇ ਛੋਟੇ ਆ ਉਮਰ 'ਚ, ਜਾਂ ਮਤਲਬ ਪੱਚੀ ਤੀਹ ਸਾਲ, ਚਾਲੀ ਸਾਲ ਦਾ ਹੈ, ਉਹ ਫਾਰਮੇਸੀ ਕਰਨਾ ਚਾਹੁੰਦਾ ਹੈ, ਜਾਂ ਉਹ ਡੀ ਡੀ ਫਾਰਮੇਸੀ ਦੇ ਉੱਤੇ ਕੋਰਸ ਕਰਨਾ ਚਾਹੁੰਦਾ, ਉਹਦਾ ਖਰਚਾ ਵੀ ਮੈਂ ਦੇਵਾਂਗਾ। ਔਰ ਆਪਣੇ ਸ਼ਹਿਰ ਦੇ ਵਿੱਚ ਉਹ ਕੰਮ ਕਰ ਸਕਦਾ ਹੈਗਾ, ਉਹਨੂੰ ਕੰਮ ਖੋਲ੍ਹਣ ਦੀ ਮਨਜ਼ੂਰੀ ਦਵਾਵਾਂਗਾ ਔਰ ਔਰ ਕੰਮ ਬੜੇ ਆਰਾਮ ਨਾਲ। ਜੇ ਬੜਾ ਸ਼ਹਿਰ ਆ ਉੱਥੇ ਦੋ ਖੁੱਲ ਜਾਣਗੇ, ਜੇ ਛੋਟਾ ਸ਼ਹਿਰ ਆ ਉੱਥੇ ਇੱਕ ਖੁੱਲੇਗਾ। ਬਹੁਤ ਸੋਹਣਾ ਉਹ ਕੰਮ ਕਰ ਸਕਦਾ ਹੈਗਾ ਮਿਹਨਤ ਦੇ ਨਾਲ। ਜਿਹੜਾ ਦਵਾਈਆਂ ਦਾ ਖਰਚਾ, ਉਹ ਸਾਰਾ ਕੁਝ ਖਰਚਾ ਮੈਂ ਖੁਦ ਕਰਾਂਗਾ। ਇਸ ਵਾਸਤੇ ਅਸੀਂ ਤੁਹਾਨੂੰ ਦੱਸਿਆ ਵੀ ਉਹ ਮੇਰੇ ਨਾਲ ਸੰਪਰਕ ਕਰੋ ਔਰ ਉਹਨਾਂ ਦਾ ਮੈਂ ਸਭ ਤੋਂ ਵਧੀਆ ਤਰੀਕੇ ਨਾਲ ਉਹਨਾਂ ਦਾ ਕੰਮ ਚਲਾਵਾਂਗਾ।
ਜੀ, ਸੋ ਅੱਗੇ ਜਿਹੜੀਆਂ ਦਵਾਈਆਂ ਤੁਸੀਂ ਪ੍ਰੋਡਕਟ ਇਹ ਤਿਆਰ ਕਰਦੇ ਆ, ਕਿਹੜੇ ਕਿਹੜੇ ਪ੍ਰੋਡਕਟ ਨੇ ਇਹ?
ਦੇਖੋ ਜੀ, ਜਿਹੜੇ ਪ੍ਰੋਡਕਟ ਹੈ, ਜਿਹੜੇ ਮਤਲਬ ਅੱਜ ਕੱਲ ਜਿਹੜਾ ਦੌਰ ਚੱਲਿਆ ਹੋਇਆ ਜੀ, ਆਪਰੇਸ਼ਨ ਕਰਾ ਲਓ, ਆਪਰੇਸ਼ਨ ਕਰਾ ਲਓ, ਹੋਰ ਕੁਝ ਨਹੀਂ। ਉਹ ਜਿਸ ਤਰ੍ਹਾਂ ਦਾ ਡਾਕਟਰ ਆ, ਜਿੱਦਾਂ ਦਾ ਹਸਪੀਟਲ ਜਾਓਗੇ, ਉਹਨਾਂ ਨੇ ਆਪਣਾ ਹੀ ਤਰੀਕਾ ਵਰਤਣਾ।
ਬਿਲਕੁਲ।
ਠੀਕ ਆ, ਉਹਨਾਂ ਨੂੰ ਵਰਤਣਾ ਵੀ ਚਾਹੀਦਾ, ਪਰ ਮੇਰਾ ਜਿਹੜਾ ਸਿਸਟਮ ਆ, ਉਹਦੇ ਤੋਂ ਮੈਂ ਇਹ ਕਹਿੰਦਾ ਤੁਸੀਂ ਆਪਰੇਸ਼ਨਾਂ ਤੋਂ ਪਹਿਲਾਂ ਬਚੋ। ਆ ਪਿੱਤੇ ਦੀ ਗੱਲ ਕਰ ਲਓ, ਪਿੱਤੇ ਦੀ ਪਥਰੀ ਦੀ ਗੱਲ ਆਪਾਂ ਕਰਦੇ ਹਾਂ ਪਹਿਲਾਂ।
ਹਾਂਜੀ।
ਕਿਸੇ ਡਾਕਟਰ ਕੋਲ ਚੱਲਦੇ, ਕਿਸੇ ਦੇ ਪੰਜ ਆ, ਕਿਸੇ ਦਸ, ਕਿੱਥੇ ਪੰਦਰਾਂ, ਵੀਹ, ਪੱਚੀ ਆ ਜੀ। ਆਪਰੇਸ਼ਨ ਕਰਾਉਣ ਦੀ ਬਿਲਕੁਲ ਲੋੜ ਨਹੀਂ, ਸ਼ਰਤੀ ਇਲਾਜ ਹੋਏਗਾ। ਤੁਹਾਡੀ ਪਿੱਤੇ ਦੀ ਪਥਰੀ ਦਾ ਇਲਾਜ ਅਸੀਂ ਕਰਾਂਗੇ। ਤੁਸੀਂ ਮੇਰੇ ਕੋਲ ਆਨਲਾਈਨ ਦਵਾਈ ਮੰਗਾਓ ਜਾਂ ਮੇਰੇ ਤੋਂ ਲੈ ਜਾਓ, ਉਹ ਤੁਸੀਂ ਲੈ ਕੇ ਜਾ ਸਕਦੇ ਆ। ਤੁਹਾਨੂੰ ਮੈਂ ਆਪਣਾ ਸਟੇਸ਼ਨ ਦਾ ਵੀ ਦੱਸ ਦਾਂਗਾ ਕਿੱਥੇ ਮੇਰਾ ਸੱਤਰ ਸੈਕਟਰ ਇਸ ਟਾਈਮ ਗ੍ਰਾਮੀਣ ਬੈਂਕ ਦੇ ਨਾਲ ਆਪਣਾ ਸ਼ਾਪ ਹੈ, ਉੱਥੇ ਤੁਸੀਂ ਆ ਸਕਦੇ ਆ, ਆਨਲਾਈਨ ਲੈ ਜਾ ਸਕਦੇ ਆ। ਰਹਿ ਗਿਆ ਪਿੱਤੇ ਦੀ ਪਥਰੀ ਦਾ, ਫਿਰ ਤੁਹਾਡਾ ਗੋਡਿਆਂ ਦਾ। ਗੋਡਿਆਂ ਦੇ ਬਦਲਣ ਦੀ ਲੋੜ ਨਹੀਂ। ਜੇ ਕੜਕੜ ਕਰਦੇ ਗੋਡੇ, ਤੁਸੀਂ ਦੇਖੇ ਆ ਵੀ ਕੜਕੜ ਕਰਦੇ ਗੋਡੇ ਜਾਂ ਗਰੀਸ ਮੁੱਕ ਜੀ, ਇਹਨੂੰ ਬਦਲ ਦਿਓ ਜੀ, ਐਸਾ ਕੁਝ ਨਹੀਂ। ਇਹੋ ਜਿਹਾ ਤੇਲ ਤਿਆਰ ਕੀਤਾ ਵੀ ਜਿਹੜਾ ਗੋਡਿਆਂ ਦਾ ਅਲੱਗ ਤੇਲ ਤਿਆਰ ਕੀਤਾ ਜੀ ਮੈਂ, ਸਰਵਾਈਕਲ ਦਾ ਤਿਆਰ ਅਲੱਗ ਕੀਤਾ ਜੀ।
ਜੀ।
ਇਹ ਚੀਜ਼ਾਂ ਮੇਰੇ ਕੋਲ ਮੈਂ ਖੁਦ ਤਿਆਰ ਕੀਤੀਆਂ ਹੋਈਆਂ ਜੀ। ਪਿੱਤੇ ਦੀਆਂ ਹੋ ਗਈਆਂ, ਗੋਡੇ ਦੀਆਂ ਹੋ ਗਈਆਂ, ਜਾਂ ਤੁਸੀਂ ਸੁਣ ਲਓ ਵੀ ਆ ਬੱਚੇ ਆ, ਬੱਚੇ ਦੀ ਗਰੋਥ ਨਹੀਂ ਵੱਧਦੀ ਤੇ ਉਹਨੂੰ ਡਿਕਲੇਅਰ ਕਰ ਦਿੰਦੇ ਆ ਬੜੇ ਹਸਪੀਟਲ ਵਾਲੇ, ਪੀਜੀ ਵਾਲੇ, ਬੱਚੇ ਦੇ ਹਾਲ ਮਤਲਬ ਹਾਰਟ ਦੇ ਵਿੱਚ ਛੇਦ ਹੈ, ਉਹਦੀ ਦਵਾਈ ਜੇ ਤੁਸੀਂ ਮੇਰੇ ਕੋਲ ਲਿਜਾਓਗੇ, ਮੈਂ ਫ੍ਰੀ ਭੇਜਾਂਗਾ ਔਰ ਚੌਥੇ ਪੰਜਵੇਂ ਦਿਨ ਉਹਨੂੰ ਆਰਾਮ ਆਏਗਾ।
ਜੀ। ਜੀ।
ਬਹੁਤ ਇਹੋ ਜਿਹਾ ਮੇਰੇ ਕੋਲ ਸੈਂਪਲ ਦੇ ਤੌਰ ਤੇ ਲੋਕਾਂ ਨੂੰ ਮੈਂ ਦਿੱਤਾ, ਬਹੁਤ ਲੋਕਾਂ ਨੂੰ ਆਰਾਮ ਆਇਆ।
ਜੀ।
ਦੂਸਰੀ ਗੱਲ ਫਲਵੈਰੀ ਦਾ ਇਲਾਜ। ਫਲਵੈਰੀ ਦਾ ਇਲਾਜ ਨਹੀਂ ਕਿਸੇ ਕੋਲ ਹੈਗਾ। ਫਲਵੈਰੀ ਦਾ ਇਲਾਜ ਮਹਾਪੁਰਸ਼ਾਂ ਨੇ ਕਿਸੇ ਲੇਡੀਜ਼ ਨੂੰ ਦਿੱਤਾ ਸੀ, ਉਹ ਲੇਡੀ ਨੇ, ਬੀਬੀ ਨੇ ਬਜ਼ੁਰਗ ਹੋਣ ਕਰਕੇ ਉਹਨਾਂ ਨੇ ਮੈਨੂੰ ਦਿੱਤਾ ਤੇ ਉਹ ਮੈਂ ਕਰਦਾ ਆ। ਜਿੰਨੀ ਮਰਜ਼ੀ ਫਲਵੈਰੀ ਹੋਵੇ ਜੀ, ਤੁਹਾਡੀ ਫਲਵੈਰੀ ਦੋ ਮਹੀਨੇ ਬਾਅਦ ਘਟਣ ਲੱਗ ਜਾਊਗੀ।
ਹਾਂਜੀ।
ਛੇ ਮਹੀਨੇ 'ਚ ਮੇਰੇ ਕੋਲ ਤਿੰਨ ਵਾਰੀ ਆਣਾ ਉਹਨਾਂ ਦਵਾਈ ਲਵਾਉਣ ਵਾਸਤੇ। ਦਵਾਈ ਮੈਂ ਉਹਨਾਂ ਦੇ ਇੱਥੇ ਲਾਵਾਂਗਾ।
ਹਾਂਜੀ।
ਇੱਥੇ ਦਵਾਈ ਲਾਉਣ ਤੋਂ ਉੱਥੇ ਛਾਲਾ ਹੋ ਜਾਏਗਾ, ਚਾਰ ਦਿਨ ਬਾਅਦ ਛਾਲਾ ਉਹਨਾਂ ਦਾ ਫਿਸ ਜਾਏਗਾ। ਉਸ ਤੋਂ ਬਾਅਦ ਨਹਾਣੇ ਦਾ ਦੱਸਾਂਗੇ ਔਰ ਪਾਠ ਪੂਜਾ ਦਾ ਦੱਸਾਂਗੇ, ਤੁਹਾਡੀ ਫਲੈਰੀ ਤੋਂ ਤੁਸੀਂ ਰਾਹਤ ਪਾਓਗੇ।
ਜਿਨ੍ਹਾਂ ਦਾ ਫੇਸ, ਸਾਰਾ ਸਰੀਰ।
ਹਾਂ, ਸਾਰੇ ਹੋਵੇ, ਬਹੁਤ ਪੁਰਾਣੀ ਤੋਂ ਪੁਰਾਣੀ ਹੋਵੇ ਜੀ, ਪਰ ਉਹਨੂੰ ਉਹਨੂੰ ਮੇਰੇ ਕੋਲ ਆਉਣਾ ਪਊਗਾ।
ਦੁਬਾਰਾ ਸਕਿਨ ਆ ਜਾਊਗੀ।
ਹਾਂਜੀ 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 ਸਕਿਨ ਤਾਂ ਹੁੰਦੀ ਉਹੀ ਆ, ਸਕਿਨ ਦਾ ਕਲਰ ਚੇਂਜ ਹੋ ਜਾਊਗਾ, ਕਹਿਣ ਦਾ ਭਾਵ ਸਕਿਨ ਤਾਂ ਨਹੀਂ ਚੇਂਜ ਹੋਣੀ, ਮਤਲਬ ਕਹਿਣ ਦਾ ਵੀ ਉਹਦੇ ਹੌਲੀ ਹੌਲੀ ਉਹਨਾਂ ਦਾ ਕਲਰ ਚੇਂਜ ਹੋਣ ਲੱਗ ਪਊ।
ਅੱਛਾ। ਕਲਰ ਚੇਂਜ ਹੋ ਜਾਊਗਾ, ਹਾਂਜੀ, ਜੀ, ਅੱਛਾ ਜੀ। ਜਿਹੜੀ ਪਿੱਤੇ ਦੀ ਪਥਰੀ ਹੈ ਜੀ, ਇਹਦਾ ਕਹਿੰਦੇ ਇਲਾਜ ਤਾਂ ਹੈ ਨਹੀਂ, ਵੀ ਪਿੱਤਾ ਹੀ ਕੱਢਣਾ ਪੈਂਦਾ। ਡਾਕਟਰ ਕੋਲ ਜਾਂਦੇ ਆ ਤਾਂ ਉਹ
ਦੇਖੋ ਪਿੱਤੇ ਦਾ ਪਿੱਤੇ ਦਾ ਇਸ ਤਰ੍ਹਾਂ ਜੀ, ਹੁਣ ਹਾਂ ਬੰਦੇ ਵੀ ਜੇ ਪਿੱਤੇ ਦੀ ਪਥਰੀ ਹੁੰਦੀ ਆ ਤੇ ਘਰ 'ਚ ਗੱਲਾਂ ਕਰਦੇ ਆਮ ਕਰਦੇ ਤਾਂ ਮੂੰਹ ਨਹੀਂ ਹੈਗਾ ਜੀ ਕਿਤੇ ਨਿਕਲਣ ਨੂੰ ਹੈਗਾ।
ਹਾਂਜੀ।
ਤੁਸੀਂ ਇਹ ਆ, ਤੁਸੀਂ ਕੋਈ ਦਵਾਈ ਲੈ ਕੇ ਦੇਖੋ ਤਾਂ ਦੁਬਾਰਾ ਟੈਸਟ ਕਰੋ, ਫਿਰ ਦੇਖਿਓ ਪਿੱਤੇ ਦੀ ਪਥਰੀ ਕਿੱਥੇ ਗਈ ਜੀ।
ਜੀ।
ਹਾਂਜੀ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਹੈ।
ਓਕੇ।
ਪ੍ਰੈਕਟੀਕਲੀ ਹੈ ਜੀ, ਔਰ ਮੈਂ ਸ਼ਰਤੀਆ ਕਹਿ ਰਿਹਾ ਜੀ ਇਹਦਾ ਇਲਾਜ ਸਾਡੇ ਕੋਲ।
ਓਕੇ।
ਆ ਜਿੰਨੀਆਂ ਵੀ ਦਵਾਈਆਂ ਮੇਰੀਆਂ ਪਹਿਲਾਂ ਤੋਂ ਕਾਫੀ ਬਾਹਰ ਵੀ ਜਾਂਦੀਆਂ ਹੈਗੀਆਂ ਜੀ।
ਹਾਂਜੀ।
ਹਾਂਜੀ।
ਜਿਹੜਾ ਤੁਸੀਂ ਗੋਡਿਆਂ ਦਾ ਦੱਸਦੇ ਆ, ਗੋਡੇ ਵੀ ਕਈ ਵਾਰੀ ਮਤਲਬ ਕਿ ਬਹੁਤ ਥਾਵਾਂ ਤੇ ਲੋਕ ਫਿਰੀ ਜਾਂਦੇ ਆ, ਗੋਡੇ ਦੁਖਦੇ ਆ, ਗੋਡੇ ਕੜਕੜ ਕਰਦੇ ਆ, ਆਖਰ ਨੂੰ ਉਹਨਾਂ ਨੂੰ ਵੀ ਗੋਡੇ ਬਦਲਾਉਣੇ ਪੈਂਦੇ ਆ।
ਸਰ, ਜਦੋਂ ਹੁਣ ਸਾਡੇ ਟ੍ਰੀਟਮੈਂਟ ਦਾ ਇੱਕ ਵਾਰੀ ਲੈ ਕੇ ਤਾਂ ਦੇਖਣ ਜੀ, ਸਾਡਾ ਤੇਲ ਹੈ, ਤੇਲ ਤੁਸੀਂ ਲਾਣਾ ਹੈਗਾ ਗੋਡੇ ਦੇ ਉੱਤੇ ਰਾਤ ਨੂੰ ਸੌਣ ਲੱਗਿਆ, ਉਹਨਾਂ ਨੂੰ ਗਰਮ ਪਾਣੀ ਨਾਲ ਧੋ ਕੇ ਫਟ- ਫਟਕੜੀ ਪਾ ਲਓ ਵਿੱਚ, ਗਰਮ ਪਾਣੀ ਨਾਲ ਉਹਨੂੰ ਗੋਡੇ ਨੂੰ ਧੋ ਲਓ।
ਜੀ। ਜੀ।
ਉਸ ਤੋਂ ਬਾਅਦ ਮਾਲਿਸ਼ ਕਰਨੀ ਗੋਡੇ ਦੀ ਔਰ ਰਾਤ ਨੂੰ ਪੱਟੀ ਬੰਨ੍ਹੋ ਦੋ ਘੰਟੇ ਔਰ ਤਿੰਨ ਚਾਰ ਦਿਨਾਂ ਬਾਅਦ ਤੁਹਾਡੇ ਗੋਡੇ ਕੜਕੜ ਬੰਦ ਹੋ ਜਾਣਗੇ ਔਰ ਗਰੀਸ ਬਣਨੀ ਸ਼ੁਰੂ ਹੋ ਜੂਗੀ।
ਜੀ।
ਇਹ ਜਿੰਨੀਆਂ ਵੀ ਮੇਰੀਆਂ ਦਵਾਈਆਂ ਹੈਗੀਆਂ ਜੀ, ਉਹ ਮੈਂ ਆਪ ਤਿਆਰ ਕੀਤੀਆਂ ਹੈਗੀਆਂ, ਇਹ ਮਹਾਪੁਰਸ਼ਾਂ ਦੇ ਨੁਕਤਿਆਂ ਦੇ ਮੁਤਾਬਕ, ਜਿੱਦਾਂ ਉਹਨਾਂ ਨੇ ਦੱਸਿਆ
ਹਾਂਜੀ।
ਜੀ।
ਉੱਦਾਂ ਮੈਂ ਤਿਆਰ ਕਰਕੇ ਮਾਰਕੀਟ 'ਚ ਲੈ ਕੇ ਆਇਆ ਲੋਕਾਂ ਦਾ ਭਲਾ ਕਰਨ ਵਾਸਤੇ। ਇਸੇ ਕਰਕੇ ਮੈਂ ਫਿਰ ਦੁਬਾਰਾ ਕਹਿ ਰਿਹਾ, ਜਿਨ੍ਹਾਂ ਬੰਦਿਆਂ ਨੇ ਕੋਈ ਮੇਰਾ ਆਊਟਲੈਟ, ਕੋਈ ਸਟੇਸ਼ਨ ਖੋਲ੍ਹਣਾ ਉੱਥੇ ਆਪਣੇ ਸ਼ਹਿਰ ਦੇ ਵਿੱਚ, ਉਹ ਪਹਿਲਾਂ ਮੇਰੀ ਦਵਾਈ ਯੂਜ਼ ਕਰੇ, ਫਿਰ ਉਹਨੂੰ ਕੰਮ ਨੂੰ ਕਰੇ।
ਹਾਂਜੀ ਜੀ ਓਕੇ
ਫਿਰ ਉਹ ਸ਼ਹਿਰ ਦੇ ਵਿੱਚ ਜਾ ਕੇ ਜਿੰਨੀਆਂ ਵੀ ਬਿਮਾਰੀਆਂ ਹੈਗੀਆਂ ਲੋਕਾਂ ਦੀਆਂ ਲਿਖ ਕੇ ਸਾਨੂੰ ਭੇਜੇ, ਅਸੀਂ ਆਨਲਾਈਨ ਤਿਆਰ ਆ। ਉਹ ਬੰਦੇ ਬੇਰੁਜ਼ਗਾਰ ਸਾਡੇ ਨਾਲ ਜੁੜ ਸਕਦੇ ਆ ਇੰਡੀਆ ਦੇ ਵਿੱਚ ਕਿਤੇ ਵੀ, ਇੱਕ ਪੈਸਾ ਨਹੀਂ ਖਰਚਣ ਦੇਵਾਂਗੇ ਜੀ ਉਹਨਾਂ ਨੂੰ। ਉਹਨਾਂ ਨੂੰ ਆਉਣ ਜਾਣ ਦਾ ਹੋਇਆ ਤਾਂ ਮੈਂ ਕਿਰਾਇਆ ਵੀ ਦੇ ਦਾਂਗਾ, ਜੇ ਜ਼ਿਆਦਾ ਹੀ ਉਹ ਵਿਚਾਰੇ ਵੀਕ ਆ, ਇੰਨਾ ਮੈਂ ਉਹਨਾਂ ਦਾ ਭਲਾ ਸੋਚ ਸਕਦਾ ਜੀ। ਦੂਸਰੀ ਗੱਲ ਇਹ ਆ ਵੀ ਜਿਤਨੇ ਵੀ ਮੇਰੇ ਕੋਲ ਨੁਕਤੇ ਆ ਬਣਾਉਣ ਦੇ ਜਾਂ ਕਿਸ ਤਰ੍ਹਾਂ ਵੀ ਹੈ ਸਿਸਟਮ, ਉਹ ਸਾਰਾ ਕੁਝ ਮੈਂ ਦੇ ਦੂੰਗਾ, ਕਿ ਮੇਰੇ ਨਾਲ ਕੁਝ ਨਹੀਂ ਜਾਣਾ ਹੈਗਾ।
ਜੀ।
ਇਹ ਮੇਰੀ ਮਤਲਬ ਕਿ ਸ਼ਰਧਾ ਲਾ ਲਓ ਜਾਂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਤੇ ਮੇਰੇ ਸਮਝ ਲਓ ਵੀ ਜਿਹੜਾ ਕੁਝ ਮੈਂ ਬੋਲ ਰਿਹਾ ਉਹ ਮੈਂ ਨਹੀਂ ਬੋਲ ਰਿਹਾ, ਉਹ ਆਪੇ ਬੁਲਾ ਰਿਹਾ। ਤੇ ਮੈਂ ਇੰਨਾ ਕਹਿੰਦਾ ਹੋਇਆ ਹਿੰਮਤ ਦਾ ਜੱਗ।
ਜੀ। ਸੋ ਜੀ, ਇੱਕ ਤੁਸੀਂ ਆਫ ਕੈਮਰਾ ਤੁਸੀਂ ਸਾਨੂੰ ਵੀਡੀਓ ਦਿਖਾਈਆਂ ਨੇ ਜੋ ਮਰੀਜ਼ ਤੁਹਾਡੇ ਕੋਲ ਠੀਕ ਹੋਏ ਨੇ, ਉਹ ਕਿਹੜੇ ਕਿਹੜੇ ਮਰੀਜ਼?
ਹਾਂਜੀ। ਉਹ ਹੈਗਾ ਜੀ ਗੋਡਿਆਂ ਦਾ ਮਰੀਜ਼ ਹੈ ਜਿਹਨੂੰ ਤੇਲ ਲਾਇਆ ਸੀ, ਉਹ ਪੰਜਾਹ ਪਰਸੈਂਟ ਠੀਕ ਹੋ ਗਿਆ ਉਸੇ ਟਾਈਮ। ਦੂਜਾ ਇੱਕ ਸਰਵਾਈਕਲ ਦਾ ਹੈਗਾ ਜੀ, ਉਹ ਆਪਣੇ ਦੀਆਂ ਬਾਹਾਂ ਇੱਥੇ ਸੀ ਦਸ ਸਾਲਾਂ ਤੋਂ, ਆਪਾਂ ਤਿੰਨ ਮਿੰਟਾਂ 'ਚ ਉੱਪਰ ਕਰਤੀਆਂ ਜੀ ਸਿੱਧੀਆਂ।
ਤਿੰਨ ਮਿੰਟਾਂ 'ਚ?
ਹਾਂਜੀ, ਤਿੰਨ ਮਿੰਟਾਂ 'ਚ। ਮੈਂ ਵੀਡੀਓ ਤੁਹਾਨੂੰ ਦਿਖਾ ਵੀ ਦੇਵਾਂਗਾ।
ਓਕੇ ਜੀ।
ਤੇ ਉਹਦੇ ਨਾਲ ਤੇਲ ਆ ਜੀ ਸਾਡੇ ਕੋਲ, ਸਰਵਾਈਕਲ ਦਾ ਤੇਲ ਹੈ ਜੀ, ਗੋਡਿਆਂ ਦਾ ਅਲੱਗ ਤੇਲ ਹੈ ਜੀ।
ਹਾਂਜੀ।
ਹਾਂਜੀ, ਹੋਰ ਵੀ ਕਾਫੀ ਸਰਚ ਚੱਲ ਰਹੀ ਹੈ ਦਵਾਈਆਂ ਤੇ, ਉਹ ਵੀ ਮਾਰਕੀਟ 'ਚ ਲੈ ਕੇ ਆਵਾਂਗੇ ਜਿਨ੍ਹਾਂ ਨਾਲ ਲੋਕਾਂ ਦਾ ਭਲਾ ਹੋਵੇ ਜੀ।
ਜੀ, ਜਾਣੀ ਕਾਫੀ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਇਹ ਗੁੱਝੀਆਂ ਬਿਮਾਰੀਆਂ ਕਹਿ ਲਓ, ਖਤਰਨਾਕ ਬਿਮਾਰੀਆਂ, ਉਹਨਾਂ ਦੇ ਇਲਾਜ ਤੁਹਾਡੇ ਕੋਲ ਇਹ ਹੈਗੇ ਆ?
ਕਾਫੀਆਂ ਦੇ ਮੈਂ ਕਹਿ ਨਹੀਂ ਦੱਸ ਨਹੀਂ ਸਕਦਾ ਬਾਈ ਵੇਲੇ, ਕਈ ਮੈਨੂੰ ਇੰਨਾ ਕਰ ਦਿੰਦੇ, ਜੇ ਬੰਦੇ ਨੂੰ ਹੋਰ ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ ਆਪਾਂ ਉਹਦੀ ਦਵਾਈ ਤਿਆਰ ਕਰ ਸਕਦੇ ਹਾਂ।
ਤਕਰੀਬਨ। ਜੀ।
ਜਾਂ ਮੇਰੇ ਕੋਲ ਕਾਫੀ ਦਵਾਈਆਂ ਪੜੀਆਂ ਤੇ ਟਾਈਮ ਸਮਾਂ ਘੱਟ ਹੋਣ ਦੇ ਮੁਤਾਬਕ ਮੈਂ ਗੱਲ ਕਰਨੀ ਚਾਹੁੰਦਾ ਵੀ।
ਜੀ, ਜਿਸ ਤਰ੍ਹਾਂ ਕਿ ਆਪਾਂ ਕਹਿ ਦਿੰਦੇ ਆ ਹਾਰਟ ਅਟੈਕ ਹੋ ਗਿਆ, ਸਾਇਲੈਂਟ ਅਟੈਕ ਹੋ ਗਿਆ, ਇਹਦੀ ਵੀ ਕੋਈ ਤੁਸੀਂ ਦਵਾਈ ਕੋਈ ਤਿਆਰ ਕੀਤੀ ਹੈ ਜਾਂ ਕਰ ਰਹੇ ਆ?
ਹੈਗੀ ਆ ਹੈਗੀ ਆ ਜੀ, ਹਾਰਟ ਤੇ ਹੈਗੀ ਆ।
ਹਾਂਜੀ।
ਹਾਰਟ ਦੇ ਉੱਤੇ ਇਹ ਆ ਵੀ ਅਸੀਂ ਦਵਾਈ ਤਿਆਰ ਕੀਤੀ ਆ, ਉਹਨੂੰ ਤਿੰਨ ਚਾਰ ਚਮਚੇ ਬੰਦਾ ਰਾਤ ਨੂੰ ਭੇਂ ਦੇਵੇ ਪਾਣੀ 'ਚ, ਸਵੇਰੇ ਉਹਦਾ ਮਤਲਬ ਕਾੜਾ ਟਾਈਪ ਜੇ ਇੱਕ ਗਲਾਸ ਪਾਣੀ ਦਾ ਪਾ ਕੇ ਅੱਧਾ ਪੀਵੇ ਤਾਂ ਹਾਰਟ ਅਟੈਕ ਦਾ ਸਟੰਟ ਬਦਲਣ ਦੀ ਕੋਈ ਲੋੜ ਨਹੀਂ।
ਹਾਂਜੀ।
ਜੇ ਉਹਨਾਂ ਦੇ ਮਤਲਬ ਬਲੌਕੇਜ ਹੈ ਵੀ ਆ ਪੰਜਾਹ ਜਾਂ ਸੱਤਰ ਪਰਸੈਂਟ ਕੋਈ ਵੀ ਹੈ, ਉਹ ਚੱਕੀ ਜਾਂਦੀ ਹੈ।
ਹਾਂਜੀ। ਓਕੇ।
ਦਵਾਈਆਂ 'ਚ ਬਹੁਤ ਜੜੀ ਬੂਟੀਆਂ 'ਚ ਜਾਨ ਹੈ ਜੀ, ਬਹੁਤ।
ਜਾਨ ਹੈਗੀ ਆ।
ਹਾਂਜੀ।
ਹਾਂਜੀ, ਹਾਂਜੀ।
ਜੇ ਤੁਸੀਂ ਵਧੀਆ ਵੈਦ ਕੋਲੋਂ ਤੁਸੀਂ ਦਵਾਈ ਲੈਂਦੇ ਆ, ਉਹ ਤਾਂ ਰਾਮ ਹੀ ਰਾਮ ਆ ਜੀ।
ਜੀ। ਜੀ, ਇਹ ਸਾਰੇ ਪ੍ਰੋਡਕਟ ਤੁਸੀਂ ਖੁਦ ਮਤਲਬ ਕਿ ਤਿਆਰ ਕਰਦੇ ਤੋ ਕਈ ਬੱਚੇ ਐ ਜਿਨ੍ਹਾਂ ਦੀ ਗਰੋਥ ਨਹੀਂ ਹੁੰਦੀ, ਤੁਸੀਂ ਹਾਂਜੀ।
ਹਾਂ, ਖੁਦ ਹੀ ਤਿਆਰ ਕਰ ਲੈਂਦੇ ਜੀ। ਹਾਂਜੀ। ਹਾਂ, ਉਹਨਾਂ ਦੀ ਦੇ ਦਾਂਗੇ ਜੀ। ਹਾਂਜੀ। ਹਾਂਜੀ, ਲੇਡੀ ਦਾ ਕੱਦ ਪੈਂਤੀ ਸਾਲ ਤੱਕ ਨਹੀਂ ਵੱਧਦਾ, ਅਹ, ਉੱਪਰ ਵੱਧਦਾ ਨਹੀਂ, ਪੈਂਤੀ ਸਾਲ ਤੱਕ ਵੱਧਦਾ।
ਹਾਂਜੀ।
ਤੇ ਜੈਂਟਸ ਦਾ ਕੱਦ ਮੇਰੇ ਹਿਸਾਬ ਨਾਲ ਜੋ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਉਹ ਵੱਧਦਾ ਰਹਿੰਦਾ ਜੀ। ਅਸੀਂ ਉਹਦੀ ਦਵਾਈ ਦੇ ਸਕਦੇ ਹਾਂ।
ਅੱਛਾ ਜੀ।
ਹੁਣ ਮੇਰਾ ਇਹ ਸਿਸਟਮ ਹੈ ਵੀ ਮੈਂ ਕੁਝ ਸਕੂਲਾਂ 'ਚ ਜਾ ਕੇ ਜਾ ਕੇ ਪ੍ਰਪੋਜ਼ ਕਰਾਂ, ਮੈਡਮ ਉੱਥੇ ਪ੍ਰਿੰਸੀਪਲ ਨੂੰ ਦੱਸਾਂ ਵੀ ਸਾਡੇ ਕੋਲ ਤੁਸੀਂ ਦਵਾਈ ਲੈ ਕੇ ਇਹਨਾਂ ਬੱਚਿਆਂ ਦੇ ਕੱਦ ਦੇ ਬਾਰੇ ਤੁਸੀਂ ਉਹ ਕਰ ਸਕਦੇ ਹੋ।
ਓਕੇ। ਜੀ। ਬਿਲਕੁਲ ਜੀ, ਬਿਲਕੁਲ। ਸੋ ਬਹੁਤ ਵਧੀਆ ਗੱਲ ਆ ਇਹ ਇਹ ਸੇਧ ਵੀ ਹੈ, ਤੁਸੀਂ ਰੁਜ਼ਗਾਰ ਵੀ ਦੇ ਸਕਦੇ ਹੋ ਅਤੇ ਮਰੀਜ਼ ਨੂੰ ਠੀਕ ਵੀ ਕਰਦੇ ਹੋ।
ਇਹ ਜਿਹੜੀ ਸ਼ੀਸ਼ੀ ਹੈ, ਇਹ ਤੇਲ ਦੀ ਸ਼ੀਸ਼ੀ ਹੈ। ਇਹ ਅਸੀਂ ਤੇਲ ਬਹੁਤ ਸਪੈਸ਼ਲ ਤਿਆਰ ਕੀਤਾ ਜੜੀਆਂ ਬੂਟੀਆਂ ਪਾ ਕੇ, ਜਿਹਦੇ ਨਾਲ ਗੋਡਿਆਂ ਦੀ ਕੜਕੜ ਬੰਦ ਹੁੰਦੀ ਆ ਤੇ ਉਹ ਗਰੀਸ ਬਣਦੀ ਆ। ਗਰੀਸ ਮੀਨ ਮਤਲਬ ਬੰਦੇ ਨੂੰ ਗੋਡੇ ਬਦਲਾਉਣ ਦੀ ਲੋੜ ਨਹੀਂ ਹੈ ਬਿਲਕੁਲ ਹੀ, ਜੇ ਇਹ ਸ਼ੀਸ਼ੀਆਂ ਘੱਟੋ ਘੱਟ ਚਾਰ ਪੰਜ ਬੰਦਾ ਵਰਤ ਲੈਂਦਾ ਹੈ। ਇਹ ਸੱਠ ਐਮ ਐਲ ਦੀ ਸ਼ੀਸ਼ੀ ਆ। ਤੁਸੀਂ ਕੀ ਕਰਨਾ, ਰਾਤ ਨੂੰ ਸੌਣ ਲੱਗਿਆ ਗੋਡੇ ਨੂੰ ਅੱਛੀ ਤਰ੍ਹਾਂ ਕੋਸੇ ਪਾਣੀ ਨਾਲ ਧੋਣਾ ਤੇ ਉਹਨੂੰ ਫਿਰ ਸੁਕਾਉਣਾ। ਸੁਕਾਉਣ ਤੋਂ ਬਾਅਦ ਸਿਰਫ ਗੋਡੇ ਦੀ ਮਾਲਿਸ਼ ਕਰਨੀ ਚੰਗੀ ਤਰ੍ਹਾਂ, ਥੱਲਿਓਂ ਵੀ ਤੇ ਉੱਪਰੋਂ ਵੀ ਚੰਗੀ ਤਰ੍ਹਾਂ ਮਾਲਿਸ਼ ਕਰਕੇ ਗਰਮ ਪੱਟੀ ਬੰਨਣੀ ਆ ਔਰ ਘੁੱਟ ਕੇ। ਏਸੀ 'ਚ ਨਹੀਂ ਪੈਣਾ ਹੈਗਾ, ਪੱਖਾ ਨਹੀਂ ਚੱਲਣਾ ਚਾਹੀਦਾ। ਇਹ ਤਾਂ ਤੁਹਾਡਾ ਗੋਡਿਆਂ ਦਾ ਇਸ ਸ਼ੀਸ਼ੀ ਦਾ ਵਰਤਣ ਦਾ ਤਰੀਕਾ ਤੁਹਾਨੂੰ ਮੈਂ। ਇਹ ਸ਼ੀਸ਼ੀ ਹੈਗੀ ਸੱਠ ਐਮ ਐਲ ਦੀ ਔਰ ਇਹ ਸਰਵਾਈਕਲ ਤੇ ਆ, ਜਿਨ੍ਹਾਂ ਦਾ ਸਰਵਾਈਕਲ ਹੈ, ਤਿੰਨ ਮਿੰਟਾਂ 'ਚ ਕੰਮ ਕਰਦੀ ਆ। ਢੂਹੀ 'ਚ ਦਰਦ ਹੈ, ਲੱਕ 'ਚ ਦਰਦ ਹੈ ਜਾਂ ਸਰਵਾਈਕਲ ਹੈ ਜਾਂ ਬਾਹਾਂ ਦੇ ਵਿੱਚ ਦਿੱਕਤ ਆ ਰਹੀ ਹੈ, ਬਾਹਾਂ ਇਕੱਠੀਆਂ ਰਹਿੰਦੀਆਂ, ਖੁੱਲਦੀਆਂ ਨਹੀਂ ਹੈਗੀਆਂ, ਇਹ ਉਹਨਾਂ ਨੂੰ ਜਦੋਂ ਮਰਜ਼ੀ ਤੁਸੀਂ ਦਿਨ 'ਚ ਦੋ ਵਾਰੀ ਲਾ ਸਕਦੇ ਹੋ। ਇਹ ਤੁਹਾਡਾ ਉੱਥੇ ਕੰਮ ਕਰੇਗੀ। ਤਿੰਨ ਮਿੰਟਾਂ ਦੇ ਵਿੱਚ ਇਹਦਾ ਰਿਜ਼ਲਟ, ਤਿੰਨ ਮਿੰਟਾਂ ਦੇ ਵਿੱਚ, ਔਰ ਸ਼ੀਸ਼ੀ ਦੇ ਉੱਪਰ ਲਿਖਿਆ ਗਿਆ ਤਿੰਨ ਮਿੰਟ ਦੀ ਦਵਾਈ। ਜਿਹੜੇ ਲੋਕਾਂ ਬਹੁਤ ਘਰ ਦੇ ਵਿੱਚ ਰਾਤ ਨੂੰ ਸੌਣ ਲੱਗਿਆ ਆਵਾਜ਼ਾਂ ਕਰਦੇ ਜਾਂ ਘਰਾੜੇ, ਤੁਹਾਨੂੰ ਪਤਾ ਹੀ ਆ ਇਹਦੇ ਬਾਰੇ। ਇਹ ਤੁਸੀਂ ਨੱਕ ਦੇ ਵਿੱਚ ਤਿੰਨ ਤਿੰਨ ਬੂੰਦਾਂ ਪਾਣੀਆਂ ਨੱਕ 'ਚ, ਦੋ ਪਾਣੀਆਂ ਧੁੰਨੀ 'ਚ, ਰਾਤ ਨੂੰ ਸੌ ਜਾਣਾ। ਸਵੇਰੇ ਦੋ ਧੁੰਨੀ ਤੇ ਬੂੰਦਾਂ ਪਾ ਕੇ ਉੱਠ ਜਾਣਾ ਹੈਗਾ। ਤੁਹਾਡੇ ਤਿੰਨ ਦੋ ਤਿੰਨ ਦਿਨਾਂ ਤੱਕ ਘਰਾੜੇ ਬੰਦ ਹੋ ਜਾਣਗੇ ਔਰ ਇਸ ਦਵਾਈ ਨੂੰ ਤੁਸੀਂ ਛੇ ਮਹੀਨੇ ਵਰਤਣਾ ਤੇ ਛੇ ਮਹੀਨੇ ਤੋਂ ਬਾਅਦ ਘਰਾੜੇ ਆਉਣੇ ਬੰਦ ਹੋ ਜਾਣਗੇ। ਠੀਕ ਹੈ। ਇਹ ਹੈਗੀ ਜੀ ਅੱਖਾਂ ਦੀ ਦਵਾਈ। ਇਹ ਅੱਖਾਂ ਦੀ ਦਵਾਈ ਇੰਨੀ ਕਾਰਗਲ ਹੈ, ਤੁਸੀਂ ਹੈਰਾਨ ਰਹਿ ਜਾਓਗੇ। ਇਹ ਚਿੱਟੇ ਮੋਤੀਏ ਨੂੰ ਵੀ ਘਟਦੀ ਆ, ਕਾਲੇ ਨੂੰ ਵੀ ਘਟਦੀ ਆ, ਸਿਰਫ ਲੌਂਗ ਟਰਮ ਪਾਣੀ ਪੈਂਦੀ ਆ। ਇਹ ਡਿਪੈਂਡ ਕਰਦਾ ਉਹਦੀਆਂ ਅੱਖਾਂ ਤੇ। ਔਰ ਸਵੇਰੇ ਸ਼ਾਮ ਅੱਖਾਂ ਨੂੰ ਅੱਛੀ ਤਰ੍ਹਾਂ ਧੋ ਕੇ ਦੋ ਦੋ ਬੂੰਦਾਂ ਪਾਣੀਆਂ, ਪਰ ਇਸ ਸ਼ੀਸ਼ੀ ਨੂੰ ਤੁਸੀਂ ਫਰਿੱਜ ਅੰਦਰ ਰੱਖਣਾ ਜੀ, ਇਹਦੇ ਉੱਤੇ ਲਿਖਿਆ ਹੋਇਆ ਜੀ। ਹਾਂ, ਫਰਿੱਜ ਵਿੱਚ ਰੱਖਣਾ ਜਾਂ ਆਮ ਕਮਰੇ 'ਚ ਰੱਖਣਾ, ਠੀਕ ਹੈ ਜੀ। ਇਹ ਤੁਸੀਂ ਵਰਤ ਸਕਦੇ ਹੋ। ਪਿੱਤੇ ਦੀ ਦਵਾਈ ਆ, ਜਿਹੜੀ ਪਿੱਤੇ ਦੀ ਦਵਾਈ ਆ, ਤੁਹਾਨੂੰ ਦੱਸਿਆ ਜਾਏਗਾ ਵੀ ਕਿਸ ਤਰ੍ਹਾਂ ਤੁਸੀਂ ਖਾਣੀ ਆ। ਇਹ ਤੁਸੀਂ ਮੂਲੀ ਦੇ ਪਾਣੀ ਨਾਲ ਇਹਨੂੰ ਯੂਜ਼ ਕਰਨਾ, ਖਾਲੀ ਪੇਟ ਸਾਢੇ ਚਾਰ ਕੁ ਵਜੇ। ਡੇਢ ਘੰਟਾ ਤੁਸੀਂ ਕੁਝ ਨਹੀਂ ਖਾਣਾ ਹੈਗਾ। ਜੇ ਪੰਜ ਐਮ ਐਮ ਦੀ ਪਥਰੀ ਆ ਤੇ ਛੇਵੇਂ ਦਿਨ ਤੁਸੀਂ ਆਪਣਾ ਚੈੱਕ ਕਰਾ ਸਕਦੇ ਆ ਵੀ ਤੁਹਾਡੀ ਪਿੱਤੇ ਦੀ ਪਥਰੀ ਗਈ ਕਿੱਥੇ। ਤੁਸੀਂ ਆਪ ਹੀ ਹੈਰਾਨ ਹੋ ਜਾਓਗੇ ਵੀ ਦਵਾਈ ਕਿੰਨੀ ਵਧੀਆ ਹੈ। ਇਹ ਸਪੈਸ਼ਲ ਪਾਊਡਰ ਤਿਆਰ ਕੀਤਾ, ਇਸ ਕਈ ਤਰ੍ਹਾਂ ਦੀਆਂ ਹਲਦੀਆਂ ਪਾਈਆਂ ਜੀ। ਲੋਕਾਂ ਨੂੰ ਤਾਂ ਪਤਾ ਵੀ ਇੱਕੋ ਹੀ ਹਲਦੀ ਹੈ, ਹਲਦੀ ਕਈ ਤਰ੍ਹਾਂ ਦੀ ਹੁੰਦੀ ਹੈ ਜੀ। ਤੁਸੀਂ।
ਇਹਨੂੰ ਚਮਚੇ ਦਾ ਚੌਥਾ ਹਿੱਸਾ ਰਾਤ ਨੂੰ ਦੁੱਧ 'ਚ ਲੈ ਕੇ ਸੋਵੋ ਤੇ ਬਹੁਤ ਹੀ ਬਿਮਾਰੀਆਂ ਨੂੰ ਇਹ ਦੂਰ ਕਰਦੀ ਹੈ।
ਸੋ ਤੁਸੀਂ ਸੁਣੀ ਹੈ ਸਾਰੀ ਜਾਣਕਾਰੀ, ਜੋ ਕਾਫੀ ਵਧੀਆ ਇਲਾਜ ਇਹਨਾਂ ਨੇ ਦੱਸੇ ਨੇ ਵੈਦ ਮਲਕੀਤ ਸਿੰਘ ਜੀ ਨੇ। ਸਾਡੇ ਵੱਲੋਂ ਵੀ ਇਹ ਅਪੀਲ ਹੈ ਕਿ ਇਹ ਜੋ ਦਵਾਈਆਂ ਤੁਸੀਂ ਲੈ ਸਕਦੇ ਹੋ, ਸੋ ਸਕਰੀਨ ਦੇ ਨੀਚੇ ਇਹਨਾਂ ਦਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਨੰਬਰ ਤੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਤੇ ਜਿਹੜੀ ਵੀ ਮਰਜ਼ ਦੀ ਤੁਸੀਂ ਦਵਾਈ ਲੈਣੀ ਹੈ, ਉਹ ਇਹਨਾਂ ਤੋਂ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you.
ਤੁਹਾਡਾ।